ਕਿੱਧਰ? ਤੁਹਾਨੂੰ ਕਿੰਨੇ ਇਜਾਜ਼ਤ ਦੇਤੀ ਸਾਡੇ ਘਰੇ ਸਿੱਧਾ ਹੀ ਮੂੰਹ ਚੁੱਕ ਕੇ ਆਉਣ ਦੀ?
ਤੁਹਾਡੇ ਘਰ ਇਜਾਜ਼ਤ, ਬਹਿ ਜਾਓ, ਦੱਸ ਦਿੰਨੀ ਆ ਕਿੰਨੇ ਇਜਾਜ਼ਤ ਦਿੱਤੀ। ਤੁਹਾਡੇ ਤੁਹਾਡੇ ਘਰ ਕਿਉਂ? ਮੇਰਾ ਹੀ ਘਰ ਹੈ।
ਤੁਹਾਡਾ ਘਰ ਕਿਹੜੇ ਪਾਸਿਓਂ? ਇਹ ਮੇਰਾ ਘਰ ਆ, ਮੇਰਾ ਤੇ ਮੇਰੀ ਸਿਮਰਤ ਦਾ।
ਤੁਹਾਡੀ ਸਿਮਰਤ ਦਾ? ਹੁਣ ਤੇ ਹੋਣੀ ਸੀ ਤੁਹਾਡੀ ਸਿਮਰਤ। ਵੈਲ, ਕੰਗ੍ਰੈਚੁਲੇਸ਼ਨ, ਪਾਪਾ ਬਣ ਗਏ ਹੋ।
ਹੂੰ।
ਹੁਣ ਕਿੱਥੇ ਹਰਪ੍ਰੀਤ ਯਾਦ ਰਹਿਣੀ? ਮੈਂ ਤਾਂ ਸੋਚਿਆ ਹੀ ਨਹੀਂ ਸੀ। ਮੈਨੂੰ ਲੱਗਾ ਪਤਾ ਨਹੀਂ ਕੋਈ ਸੁੱਖ ਦੁੱਖ ਪੈ ਗਿਆ ਜਿਹੜਾ ਆਇਆ ਹੀ ਨਹੀਂ ਮੇਰੇ ਕੋਲ ਸੇ- ਸੇਵਕ। ਨੰਬਰ ਤੱਕ ਬਦਲ ਲਿਆ, ਵਾਹ ਸੇਵਕ। ਚਲ ਮੇਰੇ ਕੋਲ ਗਲਤੀ ਹੋ ਗਈ ਮੰਨਿਆ ਬੱਚੇ ਵੱਲੋਂ, ਐਦਾਂ ਹੀ ਕਿਸੇ ਨੂੰ ਸੁੱਟ ਦੀਦਾ ਸਾਈਡ ਤੇ? ਮੇਰੇ ਨਾਲ ਇੱਕ ਵਾਰੀ ਬਹਿ ਕੇ ਗੱਲ ਤੇ ਕਰੋ। ਕਿੰਨੇ ਮਹੀਨੇ ਹੋ ਗਏ ਤੁਸੀਂ ਮੈਨੂੰ ਉਦੋਂ ਦੇ ਗਏ ਜੇ ਛੱਡ ਕੇ, ਮੇਰਾ ਹਾਲ ਤੱਕ ਨਹੀਂ ਪੁੱਛਿਆ। ਸੇਵਕ, ਐਦਾਂ ਨਹੀਂ ਹੁੰਦਾ। ਤੁਸੀਂ ਆਪਣੀ ਦੁਨੀਆ ਬਸਾ ਲਈ ਤਾਂ ਮੈਨੂੰ ਭੁੱਲ ਗਏ। ਇਹ ਕੀ ਹੈ?
ਇਹ ਉਹ ਕੁਝ ਹੀ ਆ ਜੋ ਤੈਨੂੰ ਦਿਖਣ ਡਿਆ, ਤੇਰੇ ਸਾਹਮਣੇ ਹੀ ਆ ਸਾਰਾ ਕੁਝ। ਨਾਲੇ ਮੇਰੇ ਘਰੇ ਨਾ ਥੋੜੀ ਹੌਲੀ ਗੱਲ ਕਰ, ਸਾਰੀ ਫੈਮਿਲੀ ਬੈਠੀ ਆ ਮੇਰੀ ਅੰਦਰ।
ਆਪਣੀ ਇੱਜ਼ਤ ਦੀ ਕਿੰਨਾ ਪਰਵਾਹ ਹੈ ਨਾ, ਤੇ ਜਿਹੜੀ ਮੇਰੀ ਇੱਜ਼ਤ ਰੋਲ ਦਿੱਤੀ ਸਾਰੀ ਉਮਰ ਲਈ, ਉਹਦਾ ਕੀ ਹੈ ਸੇਵਕ? ਇੱਕ ਹਿਸਾਬ ਦਾ ਯੂਜ਼ ਕੀਤਾ, ਯੂਜ਼ ਐਂਡ ਥਰੋ। ਤੇ ਤੁਹਾਡੇ ਮੁੰਡਿਆਂ ਕਰਕੇ ਨਾ ਬਾਕੀ ਸਭ ਵੀ ਮੁੰਡੇ ਸਮਝ ਗਏ ਨਾ, ਉਹ ਉਹਦੇ ਚ ਗਿਣਿਆ ਜਾਂਦੇ ਨੇ। ਹੁਣ ਮੈਂ ਗੰਦਾ ਵਰਡ ਯੂਜ਼ ਨਹੀਂ ਕਰਨਾ ਚਾਹੁੰਦੀ। ਤੇ ਰਹੀ ਗੱਲ ਉੱਚੀ ਬੋਲਣ ਦੀ, ਤੇ ਮੈਂ ਹੁਣ ਅੱਜ ਏਦਾਂ ਹੀ ਬੋਲਣਾ ਹੈ। ਮੈਂ ਜਦੋਂ ਫੋਨ ਕੀਤਾ ਸੀ ਨਾ, ਤੁਹਾਨੂੰ ਕਿਹਾ ਸੀ ਜਾਂ ਤਾਂ ਮੈਨੂੰ ਘਰ ਆ ਕੇ ਮਿਲ ਲਓ ਤੇ ਜਾਂ ਗੱਲ ਸੁਣ ਲਓ, ਪਰ ਤੁਸੀਂ ਪੂਰੀ ਆਪਣੀ ਐਟੀਟਿਊਡ 'ਚ ਰਹੇ ਤੇ ਹੁਣ ਮੈਂ ਗੱਲ ਕਰਨੀ ਆਈ ਆ।
ਮੇਰੀ ਗੱਲ ਸੁਣ, ਇੱਥੇ ਕਿਤੇ ਮੇਰੇ ਕੋਲ ਤਮਾਸ਼ਾ ਨਾ ਲਵਾ ਲਈ। ਰਹੀ ਗੱਲ ਘਰ ਦੀ, ਤੇਰੇ ਘਰੇ ਤਾਂ ਮੈਂ ਪੈਰ ਤੱਕ ਨਹੀਂ ਪਾਉਣਾ ਹੁਣ।
ਕੋਈ ਗੱਲ ਨਹੀਂ, ਨਾ ਪਾਇਓ ਘਰ, ਘਰ ਤੋਂ ਤੁਹਾਡਾ ਵੀ ਹੈ। ਤੇ ਤਮਾਸ਼ਾ ਮੇਰਾ ਕੀ ਲਾਓਗੇ? ਤੁਹਾਡੀ ਮੰਮੀ ਬੈਠੀ, ਤੁਹਾਡੀ ਸਿਮਰਤ ਬੈਠੀ, ਉਹ ਨਾਲ ਕੌਣ ਹੈ? ਸੱਸ ਹੀ ਹੋਣੀ ਹੈ। ਤਮਾਸ਼ਾ ਤਾਂ ਮੈਂ ਲਾਉਂ ਹੁਣ ਅੱਜ ਤੁਹਾਡਾ।
ਤੈਨੂੰ ਕੀ ਲੱਗਦਾ ਤੂੰ ਆ ਜਿਹੜੀਆਂ ਧਮਕੀਆਂ ਦੇਣ ਡਈ ਆ, ਮੈਂ ਤੇਰੀਆਂ ਗੱਲਾਂ ਚ ਆ ਜਾਊਗਾ ਜਾਂ ਮੈਂ ਡਰ ਜਾਊਂਗਾ? ਇਹ ਧਮਕੀਆਂ ਨਾ ਕਿਸੇ ਹੋਰ ਨੂੰ ਦੇ, ਮੈਂ ਡਰਨ ਵਾਲਾ ਨਹੀਂ ਹੈਗਾ ਇਹਨਾਂ ਤੇਰੀਆਂ ਧਮਕੀਆਂ ਤੋਂ।
ਮੈਨੂੰ ਤਾਂ ਇਹ ਨਹੀਂ ਸਮਝ ਆਈ, ਆਫਿਸ ਤੱਕ ਛੱਡ ਦਿੱਤਾ ਮੇਰੇ ਕਰਕੇ, ਫੋਨ ਹੀ ਬਦਲ ਲਿਆ। ਚੋਰ ਸੀ ਤੁਸੀਂ ਇਸ ਕਰਕੇ? ਗੱਲ ਕਰਕੇ ਜਾਂਦੇ ਸੋਹਣੀ ਤਰ੍ਹਾਂ। ਓਕੇ, ਕੱਟ ਆਫ, ਤੂੰ ਆਪਣੀ ਜ਼ਿੰਦਗੀ ਜੀ ਹਰਪ੍ਰੀਤ, ਪਰ ਤੁਸੀਂ ਮੈਨੂੰ ਤਾਂ ਲਮਕਾ ਛੱਡਿਆ।
ਹਾਂ, ਹੁਣ ਚੇਤਾ ਆ ਗਿਆ ਵੀ ਮੈਂ ਲਮਕਾਇਆ? ਜਿੱਦਣ ਉਦਣ ਮੈਨੂੰ ਬੋਲੀ ਹਾਂ ਉਦੋਂ, ਜਦੋਂ ਤੂੰ ਉਦੋਂ ਨਹੀਂ ਮੇਰਾ ਫੈਸਲਾ ਲੈਣ ਵਾਸਤੇ ਇੱਕ ਵਾਰੀ ਮੈਨੂੰ ਪੁੱਛਣਾ ਚਾਹਿਆ ਕਿ ਮੈਂ ਕੁਝ ਕਰਨ ਲੱਗੀ ਆ, ਤੇ ਹੁਣ ਇੱਥੇ ਤਮਾਸ਼ਾ ਲਾਉਣ ਦਾ ਕੀ ਫਾਇਦਾ?
ਸੇਵਕ, ਇਹ ਜੋ ਕੁਛ ਅੰਦਰ ਮੈਂ ਵੇਖਿਆ, ਤੇਰਾ ਬੱਚਾ ਇਹ ਵੀ ਤਾਂ ਤੁਹਾਡੀ ਲਾਈਫ 'ਚ ਨਹੀਂ ਹੋਣਾ ਚਾਹੀਦਾ ਸੀ ਨਾ ਅੱਜ।
ਕਿਉਂ ਨਹੀਂ ਹੋਣਾ ਚਾਹੀਦਾ ਸੀ? ਜੇ ਤੂੰ ਸਾਥ ਛੱਡ ਗਈ ਹੈ ਨਾ, ਇਹਨੇ ਸਾਥ ਦਿੱਤਾ ਹੀ ਮੇਰਾ।
ਇਹਦਾ ਮਤਲਬ ਕੋਈ ਜ਼ਿਆਦਾ ਟਾਈਮ ਨਹੀਂ ਹੋਇਆ ਤੁਹਾਡਾ ਤੇ ਸਿਮਰਤ ਦਾ ਰਿਲੇਸ਼ਨ ਠੀਕ ਸੀ, ਮੈਨੂੰ ਤੁਸੀਂ ਬੇਵਕੂਫ ਬਣਾਇਆ। ਓਕੇ, ਮੈਂ ਜੇ ਤਾਂ ਤੁਸੀਂ ਚਾਹੁੰਦੇ ਹੋ ਮੈਂ ਇੱਥੇ ਤਮਾਸ਼ਾ ਨਾ ਬਣਾਵਾਂ, ਮੈਂ ਚੁੱਪ ਕਰਕੇ ਇੱਥੋਂ ਚਲ ਜਾਂਦੀ ਆ। ਤੇ ਘਰ ਕਦੋਂ ਆਉਂਦੇ ਹੋ ਮੈਨੂੰ ਦੱਸ ਦਿਓ।
ਤੂੰ ਨਾ ਇਹ ਧਮਕੀਆਂ ਮੈਨੂੰ ਨਾ ਦੇ। ਰਹੀ ਗੱਲ ਘਰ ਦੀ, ਉੱਥੇ ਤੇ ਮੈਂ ਪੈਰ ਤੱਕ ਨਹੀਂ ਪਾਉਣਾ। ਕਰ ਲੈ ਜਿਹੜੀ ਗੱਲ ਕਰਨੀ ਆ, ਕਰ ਲੈ ਜਿਹੜੇ ਤੂੰ ਤਮਾਸ਼ੇ ਕਰਨੇ, ਵੇਖ ਲੈਣਾ ਮੈਂ ਕੀ ਕਰਦੀ ਤੂੰ। ਜਿੰਨੀ ਇੱਜ਼ਤ ਮੇਰੀ ਖਰਾਬ ਹੋਣੀ ਆ ਨਾ, ਉਨੀ ਤੇਰੀ ਹੋਣੀ ਆ।
ਮੇਰਾ ਕੁਛ ਨਹੀਂ ਜਾਣਾ।
ਲੋਕਾਂ ਮੈਨੂੰ ਤੇ ਮਾੜਾ ਕਹਿਣਾ ਹੀ ਆ, ਤੈਨੂੰ ਵੀ ਨਾਲ ਕਹਿਣਾ।
ਕੋਈ ਗੱਲ ਨਹੀਂ ਸੇਵਕ।
ਹਰਪ੍ਰੀਤ, ਤੁਸੀਂ?
ਆਂਟੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਆ ਜਾਣਾ ਤੇ ਉੱਥੇ ਅੰਦਰ ਹੀ।
ਆ ਜਾਣਾ ਤੇ ਅੰਦਰ ਹੀ? ਹਾਂਜੀ, ਮੈਂ ਆਉਣ ਲੱਗੀ ਸੀ।
ਰਹਿਣ ਦੋ ਮੰਮੀ, ਇਹਨੂੰ ਅੰਦਰ ਕੀ ਕਰਨ ਨੂੰ ਲੈ ਕੇ ਚੱਲੇ?
ਕਿਉਂ, ਕੀ ਗੱਲ ਹੈ?
ਉਹਨੇ ਉਹ ਪਾਇਆ, ਧਾਗਾ ਪਾਇਆ।
ਧਾਗਾ ਪਾਇਆ?
ਨਹੀਂ, ਕੁਛ ਨਹੀਂ ਪਾਇਆ।
ਮੈਨੂੰ ਤਾਂ ਕੋਈ ਧਾਗਾ ਨਜ਼ਰ ਨਹੀਂ ਆਉਂਦਾ ਬੱਚੇ।
ਨਹੀਂ ਆਂਟੀ, ਕੁਛ ਨਹੀਂ ਪਾਇਆ ਮੈਂ।
ਤੇ ਇੱਥੇ ਨਹੀਂ, ਉਹ ਇੱਥੇ ਡੋਲੇ ਤੇ ਪਾਇਆ ਇੱਥੇ।
ਕਿੱਥੇ ਪਾਇਆ ਧਾਗਾ? ਡੋਲੇ ਤੇ ਪਾਇਆ? ਤੈਨੂੰ ਕਿੱਦਾਂ ਪਤਾ ਡੋਲੇ ਤੇ ਪਾਇਆ?
ਉਹ ਹਾਂ, ਇਹ ਨਾ ਆਫਿਸ ਉਹ ਪਾ ਕੇ ਆਉਂਦੀ ਸੀ, ਇੰਨੇ ਕੁ ਜਿਹੜੇ ਹੁੰਦੇ ਨੀ ਆ ਜਿਹਦੇ ਆ ਬਾਹਾਂ ਨਹੀਂ ਹੁੰਦੇ, ਉਹ ਚੀਜ਼ ਪਾ ਕੇ ਆਉਂਦੀ ਤੇ ਮੈਂ ਉਦੋਂ ਵੇਖਿਆ ਸੀ, ਇੱਥੇ ਵੇਖਿਆ ਸੀ ਉਹਨੇ ਪਾਇਆ।
ਸੇਵਕ, ਮੈਂ ਉਹ ਉਤਾਰ ਦਿੱਤਾ ਹੈ। ਉਹ ਬੁਖਾਰ ਦਾ ਸੀ ਆਂਟੀ ਜੀ, ਉਹ ਮੈਂ ਉਤਾਰ ਦਿੱਤਾ ਹੋਇਆ। ਕੁਛ ਨਹੀਂ।
ਮੰਮੀ ਉਹ ਕਹਿੰਦੇ ਆ ਨਾ, ਜਿੰਨੇ ਪਾਇਆ ਹੋਵੇ ਲਾਇਆ ਉਹ ਨਹੀਂ ਜਾਣ ਦਿੰਦੇ। ਰਹਿਣ ਦੋ ਤੁਸੀਂ,
ਸੇਵਕ, ਨਾਲੋਂ ਬੁਖਾਰ ਦਾ ਸੀ, ਮੈਂ ਕਿਹੜਾ ਟੋਣੇ ਟੁੱਟ ਕੇ ਕਰਦੀ ਵੀ ਇੱਥੇ। ਆਂਟੀ, ਮੈਂ ਬੇਬੀ ਦੇਖਣਾ ਹੈ।
ਹਾਂ ਹਾਂ ਬੇਟਾ, ਆ ਕੋਈ ਗੱਲ ਨਹੀਂ।
ਰਹਿਣ ਦੋ ਮੰਮੀ। ਕੀ
ਫੇਰ ਕੀ ਹੋਇਆ, ਉਹ ਵੀ ਤੇ ਉਹਦੀ ਭੂਆ ਲੱਗਦੀ ਹੈ ਨਾ।
ਨਹੀਂ ਆਂਟੀ,
ਉਹ ਤੁਸੀਂ ਮੇਰੀ ਗੱਲ ਸੁਣੋ, ਕੀ ਰਿਸ਼ਤੇਦਾਰੀਆਂ ਕਰ, ਜਦੋਂ ਮੈਂ ਮਨਾ ਕਰਨ ਡਿਆ ਕਿਉਂ ਨਹੀਂ ਮੰਨਦੇ ਹੁੰਦੇ ਕਿਸੇ ਦੀ?
ਜਾਣ ਦੋ ਨਾ।
ਚੱਲ ਮਾਸੀ, ਆਂਟੀ, ਕੁਛ ਵੀ, ਕੋਈ ਗੱਲ ਨਹੀਂ।
ਆਓ ਆਂਟੀ ਚਲੀਏ।
ਆ ਜਾ ਹਰਪ੍ਰੀਤ, ਆ ਤੂੰ।
ਧਿਆਨ ਨਾਲ ਪੁੱਤ, ਇਹਨੂੰ ਡਕਾਰ ਦਵਾ ਤੇ ਜੇ ਲੰਮੇ ਪਾਉਣਾ ਤੇ ਪਾ ਦੇ, ਨਹੀਂ ਤੇ ਚੁੱਕ ਕੇ ਬਹਿ। ਧਿਆਨ, ਮੈਂ ਤੁਹਾਡੇ ਸਾਰਿਆਂ ਨੂੰ ਚਾਹ ਬਣਾ ਕੇ ਲਿਆਵਾਂ ਪੁੱਤ। ਉਹ ਲੱਗਦਾ ਸਾਰੇ ਅੰਦਰ ਹੀ ਆਉਣ ਲੱਗੇ ਆ, ਬਹਿ ਜਾ ਚੁੱਪ ਕਰਕੇ।
ਮੰਮੀ ਨਾ ਮੈਨੂੰ ਕੀ ਪਾਉਣਾ, ਮੰਮੀ ਇਹਨੂੰ ਮੈਂ ਕੀ ਪਾਉਣਾ, ਇਹਨੂੰ ਤਾਂ ਮਾੜਾ ਜਿਹਾ ਵੀ ਨੀਚੇ ਕਰ ਦੋ ਉਸੇ ਵੇਲੇ ਰੋਣ ਡਿਆ ਪੈਂਦਾ। ਜੀ ਵੇਖ ਲਓ ਤੁਸੀਂ ਇਹਨੂੰ ਕਿੰਨਾ ਗੰਦਾ ਗਜਾਤਾ। ਸਾਡੇ ਹੱਥਾਂ ਤੇ ਸਿਵਾ ਨੀ ਚੁੱਪ ਹੀ ਨਹੀਂ ਹੁੰਦਾ, ਨਾ ਮੰਮੀ ਕੋ ਚੁੱਪ ਹੋਏ ਤੇ ਨਾ ਮੇਰੇ ਕੋ। ਹੁਣ ਵੀ ਰੀ ਰੀ ਕਰੀ ਜਾਂਦੇ ਆ ਵਾ।
ਕੀ ਗੱਲ ਹੋ ਗਈ ਸੋਹਣਿਓ?
ਅਹ ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ।
ਆ ਜਾਓ, ਬਹਿ ਜਾਓ ਚੇਅਰ ਤੇ।
ਬੈਠੋ ਹਰਪ੍ਰੀਤ।
ਲਿਆ ਕਾਕਾ ਦੇ ਤੂੰ ਮੇਰਾ।
ਫੜ ਲਓ, ਬਹਿ ਕੇ ਫੜੋ ਇਹਨੂੰ। ਬਾਰ ਬਾਰ ਇਹਨੂੰ ਆਪਣੇ ਹੱਥਾਂ ਦੀ ਨਗੇਜ ਨਾ ਪਾਓ, ਮੇਰੇ ਕੋਲ ਸੰਭਾਲਣਾ ਬਹੁਤ ਔਖਾ ਇਹਦਾ ਬਾਅਦ ਚੋਂ।
ਮੈਂ ਤੈਨੂੰ ਕਹਿ ਤੇ ਰਿਹਾ ਵੀ ਸਾਡੇ ਪਿਓ ਪੁੱਤ ਦੀ ਯਾਰੀ ਆ।
ਦੇਖੀ ਹੁਣ ਮੇਰਾ ਪੁੱਤ ਚੁੱਪ ਕਿੱਡੀ ਛੇਤੀ ਕਰਦਾ। ਅਸਕਰ ਨੂੰ ਪਿਓ ਆ ਉਹਦਾ, ਨਾਲੇ ਇਹੋ ਤੇ ਗੱਲ ਹੈ, ਪਿਓ ਪੁੱਤ ਦੀ ਯਾਰੀ ਵੱਖਰੀ ਹੁੰਦੀ ਆ।
ਹੂੰ ਅੱਛਾ, ਮਾਂ ਦਾ ਤਾਂ ਜਿਵੇਂ ਉਹਨੂੰ ਪਤਾ ਹੀ ਨਹੀਂ ਨਾ। ਇਹ ਤੁਸੀਂ ਕੱਲ ਦਾ ਨਾ ਇਹਨੂੰ ਛੱਡਣ ਨਹੀਂ ਦੇ, ਤਾਂ ਦੀ ਤੁਹਾਡੇ ਹੱਥ ਦੀ ਪਹਿਚਾਣ ਕਰ ਲਈ ਉਹਨੇ।
ਲੈ। ਹੂੰ ਮੇ ਮੇਰੀ ਗੱਲ ਸੁਣ, ਮੇਰਾ ਪੁੱਤ ਆ, ਮੈਂ ਕਿਉਂ ਨਾ ਚੁੱਕਾਂ ਇਹਨੂੰ?
ਕੋਈ ਗੱਲ ਨਹੀਂ।
ਨਾਲੇ ਕਿਸੇ ਨੂੰ ਕੀ ਪਤਾ ਕਿ ਔਲਾਦ ਦਾ ਕੀ ਸੁੱਖ ਹੁੰਦਾ।
ਚਲੋ ਜੀ,
ਨਾਲੇ ਨਾ ਜਦੋਂ ਔਲਾਦ ਹੋ ਜਾਂਦੀ ਨਾ, ਬੰਦੇ ਨੂੰ ਖੁਸ਼ੀ ਵੱਖਰੀ ਹੁੰਦੀ ਆ।
ਇਹ ਤਾਂ ਹੈ।
ਸਾਰੀ ਦੁਨੀਆ ਇਹ ਸਾਰਾ ਸੰਸਾਰ ਹੀ ਇਹ ਹੁੰਦਾ। ਤੇ
ਹੋਰ ਸੁਣਾਓ ਹਰਪ੍ਰੀਤ, ਠੀਕ ਠਾਕ ਹੋ?
ਹਾਂਜੀ ਆਂਟੀ ਜੀ,
ਹੋਰ ਘਰ ਪਰਿਵਾਰ ਸਭ ਠੀਕ ਹੈ?
ਸਭ ਠੀਕ ਠਾਕ ਹੈ।
ਪਤਾ ਲੱਗਾ ਹੋਣਾ ਵਾ ਬੇਟੇ ਦਾ, ਫਿਰ ਤਾਂ ਹੀ ਦੇਖਣਾ ਹੈ ਨਾ।
ਅ, ਨਹੀਂ ਨਹੀਂ ਆਂਟੀ, ਮੈਨੂੰ ਤੇ ਪਤਾ ਹੀ ਨਹੀਂ ਸੀ ਇੰਨੀ ਵੱਡੀ ਖੁਸ਼ਖਬਰੀ। ਮੈਨੂੰ ਪਤਾ ਹੁੰਦੀ ਤੇ ਮੈਂ ਖਾਲੀ ਹੱਥ ਥੋੜੀ ਆਣਾ ਸੀ। ਉਹ ਤਾਂ ਸੇਵਕ ਆਫਿਸ ਨਹੀਂ ਆ ਰਹੇ ਸੀ ਕਾਫੀ ਟਾਈਮ ਤੋਂ, ਤਾਂ ਮੈਂ ਤਾਂ ਆ ਗਈ।
ਬੇਟਾ, ਉਹਨੇ ਤੇ ਆਫਿਸ ਚੇਂਜ ਕੀਤਾ, ਤੁਹਾਨੂੰ ਪਤਾ ਨਹੀਂ?
ਅੱਛਾ, ਉਹ ਮੈਂ ਵੀ ਆਊਟ ਆਫ ਸਟੇਸ਼ਨ ਸੀ ਨਾ, ਸ਼ਾਇਦ ਇਸ ਕਰਕੇ ਨਹੀਂ ਮੈਨੂੰ ਪਤਾ।
ਹਾਂ, ਪਹਿਲੇ ਤੇ ਆਫਿਸ ਚੇਂਜ ਕੀਤਾ ਤੇ ਹੁਣ ਤਿੰਨ ਚਾਰ ਦਿਨ ਤੋਂ ਵੈਸੇ ਸਿਮਰਤ ਕਰਕੇ ਘਰ ਹੀ ਸੀ।
ਤੇ ਅੱਛਾ, ਹੋਰ ਸਿਮਰਤ ਤੁਸੀਂ ਠੀਕ ਹੋ?
ਹਾਂਜੀ ਦੀਦੀ, ਬਹੁਤ ਵਧੀਆ, ਤੁਸੀਂ ਦੱਸੋ?
ਹਾਂ, ਸੇਵਕ ਕਾਫੀ ਧਿਆਨ ਰੱਖਦੇ ਹੋਣੇ ਤੁਹਾਡਾ, ਹੈ ਨਾ?
ਧਿਆਨ ਪੁੱਛੋ ਕੁਛ ਨਾ ਤੁਸੀਂ, ਜਿੰਨਾ ਇਹ ਮੇਰਾ ਧਿਆਨ ਰੱਖਦੇ ਨਾ, ਮੈਨੂੰ ਨਹੀਂ ਲੱਗਦਾ ਕੋਈ ਕਿਸੇ ਦਾ ਇੰਨਾ ਧਿਆਨ ਰੱਖਦਾ ਹੋਊਗਾ। ਪਿੱਛੋਂ ਲੈ ਕੇ ਤੇ ਹੁਣ ਤੱਕ, ਡਿਲੀਵਰੀ ਹੋਣ ਤੱਕ।
ਨਹੀਂ
ਮੰਮੀ ਆ ਦੋ ਚਾਦਰ ਜੀ ਉੱਪਰ ਇਹਦੇ, ਠੰਡ ਨਾ ਲੱਗੇ ਇਹਨੂੰ।
ਨਹੀਂ ਲੱਗਦੀ, ਧਿਆਨ ਰੱਖੂੰਗੀ ਮੈਂ ਚੰਗੀ ਤਰ੍ਹਾਂ।
ਤੁਹਾਨੂੰ ਪਤਾ ਦੀਦੀ, ਜਦੋਂ ਮੈਨੂੰ ਪ੍ਰੈਗਨੈਂਸੀ ਹੋਈ ਸੀ ਨਾ ਤੇ ਹੁਣ ਤੱਕ ਸੇਵਕ ਮੇਰਾ ਬਹੁਤ ਖਿਆਲ ਰੱਖਦੇ, ਇੱਕਦਮ ਪਰਛਾਵੇਂ ਵਾਂਗੂ ਰਹਿੰਦੇ ਮੇਰੇ ਨਾਲ। ਮੈਂ ਤੇ ਇਹੋ ਚਾਹੁੰਦੀ ਆ ਹਰ ਕਿਸੇ ਕੁੜੀ ਨੂੰ ਨਾ ਸੇਵਕ ਵਰਗਾ ਜੀਵਨ ਸਾਥੀ ਮਿਲੇ।
ਬਿਲਕੁਲ ਸਹੀ ਕਿਹਾ ਸਿਮਰਤ ਤੁਸੀਂ, ਮੈਂ ਤੁਹਾਡੀ ਇਹ ਗੱਲ ਨਾਲ ਬਿਲਕੁਲ ਐਗਰੀ ਹਾਂ। ਹਰ ਕਿਸੇ ਨੂੰ ਸੇਵਕ ਵਰਗਾ ਹੀ ਹਸਬੈਂਡ ਮਿਲਣਾ ਚਾਹੀਦਾ ਹੈ ਨਾ,
ਹੂੰ
ਬਿਲਕੁਲ ਦੀਦੀ।
ਤੇ ਤੁਹਾਡੇ ਮੰਮਾ ਵਰਗੇ ਮਦਰ, ਹੈ ਨਾ?
ਸਿਮਰਤ,
ਹਾਂ,
ਮੈਂ ਇੱਕ ਗੱਲ ਕਵਾਂ, ਹਰ ਕਿਸੇ ਦੇ ਕਰਮਾਂ 'ਚ ਨਾ ਸੇਵਕ ਨਹੀਂ ਹੈਗਾ, ਤੇ ਕਿਸੇ ਕਿਸੇ ਦੇ ਹਿੱਸੇ ਆ, ਯਾਨੀ ਕਿ ਇਹ ਸਿਰਫ ਤੇਰੇ ਹਿੱਸੇ ਆ।
ਨਹੀਂ, ਜ਼ਰੂਰੀ ਨਹੀਂ ਹੈ ਤੁਸੀਂ ਇਕੱਲੇ ਇੱਕ ਕਾਪੀ ਨਹੀਂ ਹੈਗੇ, ਮਿਲ ਜਾਂਦੇ ਹੁੰਦੇ ਨੇ ਤੁਹਾਡੇ ਵਰਗੇ ਸੇਵਕ ਵੀ ਕਿਸੇ ਨੂੰ।
ਹੂੰ ਮੇਰੇ ਵਰਗਾ ਨਹੀਂ ਮਿਲਦਾ, ਮੇਰੇ ਵਰਗਾ ਨਾ ਦੋਹਰੇ ਜੰਮ ਕੇ ਨਹੀਂ ਹੋ ਸਕਦਾ।
ਇਹ ਗੱਲ ਨਾ ਤੁਸੀਂ ਸਹੀ ਕਹੀ ਜੇ, ਤੁਹਾਡੇ ਵਰਗਾ ਨਾ ਕੋਈ ਦੂਸਰਾ ਨਹੀਂ ਹੈਗਾ। ਦੀ ਇਹ ਗੱਲ ਤਾਂ ਸੱਚੀ ਆ, ਸੇਵਕ ਵਰਗਾ ਨਾ ਸੱਚੀ ਨਹੀਂ ਕੋਈ ਹੈਗਾ। ਪਰ ਇੱਕ ਨਾ ਹਰ ਇੱਕ ਕੁੜੀ ਦੀ ਨਾ ਖੁਆਇਸ਼ ਹੁੰਦੀ ਆ, ਉਹਦਾ ਘਰ ਵਾਲਾ ਉਹਨਾਂ ਨੂੰ ਪਿਆਰ ਕਰੇ ਤੇ ਉਹਦੇ ਲਈ ਸਾਰੀ ਉਮਰ ਵਫਾਦਾਰ ਰਹੇ। ਇਹ ਤੋਂ ਵੱਧ ਕੇ ਉਹਨੂੰ ਕੁਛ ਨਹੀਂ ਚਾਹੀਦਾ ਹੁੰਦਾ।
ਸਹੀ ਗੱਲ ਕਹੀ ਤੂੰ ਸਿਮਰਤ, ਵਫਾਦਾਰ ਵਫਾਦਾਰ ਤਾਂ ਹੋਣਾ ਚਾਹੀਦਾ ਤੇ ਪਿਆਰ ਵੀ ਬੇਸ਼ੁਮਾਰ ਹੋਣਾ ਚਾਹੀਦਾ ਹੈ। ਕਿਉਂ ਸੇਵਕ?
ਦੀਦੀ, ਮੈਂ ਤਾਂ ਕੋਈ ਹਾਸੇ ਵਾਲੀ ਗੱਲ ਹੀ ਨਹੀਂ ਕੀਤੀ, ਤੁਸੀਂ ਕਿਉਂ ਹੱਸੇ ਨਾ?
ਨਹੀਂ ਨਹੀਂ, ਮੈਂ ਵੈਸੇ ਹੀ ਖੁਸ਼ ਹੋ ਗਈ ਸੀ। ਮੈਂ ਤੇਰੀ ਗੱਲ ਨਾਲ ਐਗਰੀ ਹਾਂ, ਹੈ ਨਾ ਸੇਵਕ? ਆਂਟੀ ਜੀ, ਮੈਨੂੰ ਬੱਚਾ ਨਹੀਂ ਚੁਕਵਾਓਗੇ?
ਕਿਉਂ ਨਹੀਂ ਹਰਪ੍ਰੀਤ? ਹਾਂ ਹਰਪ੍ਰੀਤ, ਕੋਈ ਨਹੀਂ ਲੈ ਫਿਰ।
ਮੰਮੀ ਇੱਕ ਮਿੰਟ। ਓ ਯਾਰ ਕੀ ਕਰਦੇ ਹੋ? ਬਾਹਰੋਂ ਆਇਆ, ਮਿੱਟੀ ਘੱਟਾ ਲੱਗਾ, ਤੁਸੀਂ ਉਹਨਾਂ ਨੂੰ ਬੱਚਾ ਚੁਕਵਾਉਣ ਲੱਗੇ ਜੇ।
ਕੋਈ ਗੱਲ ਨਹੀਂ ਬੇਟਾ, ਉਹਨਾਂ ਨੇ ਬਾਹਰ ਆ ਕੇ ਹੈਂਡ ਵਾਸ਼ ਕੀਤੇ ਸੀ, ਉਹਨਾਂ ਨੂੰ ਵੀ ਪਤਾ ਵਾ।
ਯਾਰ ਕੀ ਕਰਦੇ, ਰਹਿਣ ਦੋ ਤੁਸੀਂ, ਰਹਿਣ ਦੋ।
ਸੇਵਕ, ਚੁੱਕ ਲੈਣ ਦੋ ਉਹਨਾਂ ਨੂੰ, ਏਡੀ ਦੂਰੋਂ ਵੀ ਆਏ ਆ।
ਮੇਰੀ ਗੱਲ ਸੁਣ, ਬੱਚਾ ਦੇਖ ਲਿਆ ਬਸ ਠੀਕ ਹੈ, ਚੁੱਕਣਾ ਜ਼ਰੂਰੀ ਹੁੰਦਾ? ਖੁਦ ਹੀ ਤਾਂ ਕਹਿੰਦੇ ਆ ਵੀ ਆਪਾਂ ਕਿਸੇ ਨੂੰ ਬੱਚਾ ਨਹੀਂ ਚੁਕਵਾਉਣਾ।
ਪਰ ਉਹ ਵੀ ਤੇ ਆਪਣੇ ਘਰ ਦੇ ਮੈਂਬਰ ਵਾਂਗੂ ਹੀ ਆ, ਦੱਸੋ ਚੰਗਾ ਨਹੀਂ ਲੱਗਦਾ ਏਦਾਂ।
ਕਿਹੜੇ ਘਰ ਦੇ ਮੈਂਬਰ?
ਸੇਵਕ, ਇਸ ਤਰ੍ਹਾਂ ਨਹੀਂ ਕਰੀ ਜਾਂਦਾ, ਕੋਈ ਗੱਲ ਨਹੀਂ।
ਹਾਂ ਮੰਮੀ, ਚੁਕਾ ਦੋ ਉਹਨਾਂ ਨੂੰ ਵੀ, ਚੁੱਕ ਲਓ ਦੀਦੀ।
ਯਾਰ ਰਹਿਣ ਦੋ ਤੁਸੀਂ।
ਆਂਟੀ, ਮੈਂ ਵੀ ਤੇ ਮਾਮਾ ਵਰਗੀ ਆ ਨਾ।
ਹਾਂ ਪੁੱਤ, ਮਾਸੀਆਂ ਵੀ ਮਾਵਾਂ ਵਰਗੀਆਂ ਹੁੰਦੀਆਂ ਨੇ।
ਹਾਂ ਹਾਂ ਦੀਦੀ।
ਰਾਮ।
ਹਰਪ੍ਰੀਤ, ਤੁਸੀਂ ਗੱਲਾਂ ਬਾਤਾਂ ਕਰੋ ਤੇ ਮੈਂ ਚਾਹ ਬਣਾ ਕੇ ਲਿਆਉਣੀ ਆ। ਬਣਾਈ ਆ ਭੈਣ ਜੀ ਨੇ ਤੇ ਮੈਂ ਲੈ ਕੇ ਆਈ ਹਾਂ।
ਸਿਮਰਤ, ਇਹ ਤੁਹਾਡੇ ਤੇ ਤੇ ਹੈ ਹੀ ਨਹੀਂ ਹੈ ਨਾ, ਗੋਰਾ ਚਿੱਟਾ ਨਾ ਸੋਹਣਾ ਤੇ ਸੇਵਕ ਵਰਗਾ ਹੀ ਸਮਾਈਲ ਤੇ ਉਦਾਂ ਹੀ ਗੁੱਸਾ ਕਰੀ ਜਾਂਦੇ ਆ, ਹੈ ਨਾ?
ਇੱਕ ਚੀਜ਼ ਦੱਸਾਂ, ਰੰਗ ਨਹੀਂ ਮਾਇਨੇ ਰੱਖਦਾ, ਬੰਦੇ ਦਾ ਦਿਲ ਸਾਫ਼ ਹੋਣਾ ਚਾਹੀਦਾ।
ਦੀਦੀ, ਕਹਿੰਦੇ ਹੁੰਦੇ ਨਾ ਬੱਚੇ ਹਮੇਸ਼ਾ ਆਪਣੇ ਪਿਓ ਤੇ ਜਾਂਦੇ ਆ, ਇਹਨਾਂ ਤੇ ਹੀ ਜਾਣਾ ਸੀ।
ਨਹੀਂ, ਕਈ ਵਾਰੀ ਮਾਂ ਤੇ ਵੀ ਚਲੀ ਜਾਂਦੇ ਹੁੰਦੇ ਨੇ। ਚੱਲ ਵਧੀਆ ਹੋਇਆ ਸੇਵਕ ਤੇ ਗਿਆ ਵੈ, ਤੇ ਮੇਰਾ ਪਿਆਰ ਕਰ ਲੈ ਇਹਨੂੰ।
ਡਾਕਟਰ ਨੇ ਮਨਾ ਕੀਤਾ ਹੈ ਸਭ ਕਰਨ ਤੋਂ। ਪਿੱਛੇ ਲੈ ਜਾਓ ਮੂੰਹ ਏਦਾਂ ਹੀ। ਕੀ ਸੇਵਕ, ਮੈਨੂੰ ਦੱਸ ਮੈਂ ਇਹ ਕੀਤਾ?
ਪਰ ਉਹਨਾਂ ਨੇ ਚੱਕਿਆ ਵਾ, ਬੁਰਾ ਲੱਗਦਾ ਬੰਦਾ ਏਦਾਂ।
ਤੈਨੂੰ ਖੁਦ ਪਤਾ ਹੈ ਕਿ ਡਾਕਟਰ ਨੇ ਇਹ ਸਭ ਚੀਜ਼ਾਂ ਤੋਂ ਮਨਾ ਕੀਤਾ।
ਪਰ ਉਹਨਾਂ ਨੂੰ ਥੋੜੀ ਪਤਾ ਆ।
ਤੂੰ ਫੇਰ ਮੈਂ ਚੰਗਾ ਭਲਾ ਕਿਹਾ ਸੀ ਕਿ ਨਾ ਚੁਕਵਾ, ਮਿੱਟੀ ਘੱਟੇ ਵਾਲੇ ਹੱਥ ਆ, ਤੁਸੀਂ ਉਹਨਾਂ ਨੂੰ ਬੱਚਾ ਚੁਕਵਾਤਾ।
ਕੋਈ ਗੱਲ ਨਹੀਂ, ਗੁੱਸਾ ਕਿਉਂ ਹੁੰਦੇ ਜੇ?
ਚੱਲ ਕੋਈ ਗੱਲ ਨਹੀਂ, ਇੱਥੇ ਹੀ ਆ ਹੁਣ ਇਹ। ਮੈਂ ਵੀ ਇੱਥੇ ਹੀ ਆ, ਕੋਈ ਗੱਲ ਨਹੀਂ, ਥੋੜਾ ਵੱਡਾ ਹੋ ਜਾ ਫਿਰ ਪਿਆਰ ਕਰ ਲਾਂਗੇ।
ਵਿਆਹਾਂ ਵਾਲੇ ਘਰ ਤੇ ਕੰਮਾਂ ਦਾ ਹੀ ਨਹੀਂ ਪਤਾ ਲੱਗਦਾ, ਪਰ ਚਲੋ ਰੱਬ ਨੇ ਮੈਨੂੰ ਐਡੀ ਵੱਡੀ ਖੁਸ਼ੀ ਦਿੱਤੀ ਆ, ਮੈਨੂੰ ਕੋਈ ਥਕਾਨ ਨਹੀਂ ਹੁੰਦੀ।
ਕਹਿੰਦੇ ਹੁਣ।
ਮੇਰੀ ਧੀ ਸੁਖੀ ਵਸੇ ਵਾਹਿਗੁਰੂ। ਵਧੀਆ ਵਧੀਆ ਮੇਰਾ ਪੁੱਤ ਵੱਡਾ ਹੋਵੇ, ਨਾਨੀ ਨਾਨੀ ਕਰਦਾ ਫਿਰੇ।
ਲੈ ਸ਼ੰਮੀ ਆ ਗਈ। ਲੈ ਭੈਣਾ, ਇਹਨੇ ਤੇ ਘਰ ਵਿਖਾਈ ਓ ਮਾਮੀਆਂ ਵਾਲੀ, ਇੱਕ ਫੋਨ ਕੀਤਾ ਉਸੇ ਵੇਲੇ ਆ ਗਈ। ਲੈ ਆ ਗਈ ਸ਼ੰਮੀ।
ਸਤਿ ਸ਼੍ਰੀ ਅਕਾਲ ਤਾਈ ਜੀ।
ਸਤਿ ਸ਼੍ਰੀ ਅਕਾਲ ਪੁੱਤ, ਸਤਿ ਸ਼੍ਰੀ ਅਕਾਲ।
ਵਧਾਈਆਂ ਹੋਣ ਬਹੁਤ ਬਹੁਤ ਤੁਹਾਨੂੰ।
ਲੈ ਮਾਮੀ ਨੂੰ ਬਹੁਤ ਬਹੁਤ ਵਧਾਈਆਂ ਪੁੱਤ।
ਫੋਨ ਤੇ ਦਿੱਤੀਆਂ ਸੀ ਨਾ, ਤੇ ਅੱਜ ਨਾ ਇੱਥੇ ਘਰ ਵੀ ਵੱਖਰੀਆਂ ਦੇਣ ਡਈ।
ਹਾਂ, ਬਹੁਤ ਬਹੁਤ ਵਧਾਈਆਂ, ਮੈਨੂੰ ਬਹੁਤ ਖੁਸ਼ੀ ਹੋਈ ਤੂੰ ਮੇਰੇ ਫੋਨ ਕਰਨ ਤੇ ਆ ਗਈ। ਮੈਂ ਨਾ ਰਸੋਈ 'ਚ ਆ ਵੇ, ਮੈਂ ਕਿਹਾ ਮਾਮੀ ਆਉਣ ਡਈ ਆ।
ਤੇ ਤੁਸੀਂ ਕੀ ਚੰਗਾ ਚੋਖਾ ਬਣਾਉਣ ਡਏ ਜੇ? ਮੈਂ ਵੀ ਆ ਗਈ ਆ। ਲੈ ਤੁਹਾਨੂੰ
ਮੈਗੀ ਆ ਸ਼ੈਗੀ ਆ, ਮੈਨੂੰ ਤਾਂ ਕੋਈ ਥਕਾਨ ਹੀ ਨਹੀਂ ਹੋਈ, ਇੰਨੀ ਖੁਸ਼ੀ ਪੁੱਤ ਮੈਨੂੰ।
ਲੈ ਤਾਈ ਜੀ, ਥਕਾਨ ਤੁਹਾਨੂੰ ਕਾਹਦੀ ਹੋਣੀ ਹੈ? ਅਕਸਰ ਦੋ ਤਰ੍ਹਾਂ ਹੋਇਆ ਵਾ, ਨਾਨੀਆਂ ਤੇ ਤਰਸ ਜਾਂਦੀਆਂ ਇਹ ਚੀਜ਼ਾਂ ਨੂੰ।
ਹਾਂ ਪੁੱਤ, ਹਾਂ ਪੁੱਤ, ਵਾਹਿਗੁਰੂ ਨੇ ਬੜੀ ਕਿਰਪਾ ਕੀਤੀ ਹੈ।
ਬਹੁਤ ਕਿਰਪਾ ਕੀਤੀ, ਚਲੋ ਧੀ ਦਾ ਘਰ ਵਸਿਆ ਵਾ, ਬਹੁਤ ਵਧੀਆ ਵਾ।
ਹਾਂ ਪੁੱਤ, ਖੁਸ਼ੀਆਂ ਹੀ ਖੁਸ਼ੀਆਂ, ਖੁਸ਼ੀਆਂ ਦੇ।
ਤੇ ਮੈਨੂੰ ਮੈਗੀ ਹੀ ਖਵਾਉਣੀ ਆ ਤਾਈ ਜੀ?
ਨਹੀਂ ਪੁੱਤ, ਤੂੰ ਅੰਦਰ ਚੱਲ, ਸਭ ਕੁਛ ਚੱਲ, ਮਾਮੀ ਦਾ ਮੂੰਹ ਮਿੱਠਾ ਕਰਾਵਾਂ, ਚੱਲ ਮੇਰੀ ਧੀ।
ਠੀਕ ਹੈ। ਲੈ ਰੌਣਕਾਂ ਲੱਗੀਆਂ ਪਈਆਂ ਇੱਥੇ ਤੇ ਹੈ।
ਲੈ ਸਿਮਰਨ ਭਾਬੀ ਵੀ ਆ ਗਈ ਓ।
ਭਾਬੀ।
ਭਾਬੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਆ? ਸਤਿ ਸ਼੍ਰੀ ਅਕਾਲ ਸੇਵਕ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਬੀ।
ਹੋਰ ਸੁਣਾ, ਠੀਕ ਆ?
ਹਾਂਜੀ, ਤੇ ਤੁਸੀਂ ਦੱਸੋ ਵੀਰਾ ਠੀਕ ਹੈ?
ਵਧਾਈਆਂ ਹੋਣ ਬਹੁਤ ਬਹੁਤ ਤੁਹਾਨੂੰ ਦੋਵਾਂ ਜੀਆਂ ਨੂੰ। ਹੈ ਤੇ ਤੈਨੂੰ ਕਦੋਂ ਦਾ ਫੋਨ ਲਾਉਣ ਡਈ ਪ੍ਰਾਹੁਣਿਆ, ਤੂੰ ਜੇ ਗੋਡੇ ਨਾਲ ਜੁੜ ਕੇ ਬੈਠਾ ਕਿਤੇ ਬਾਹਰ ਅੰਦਰ ਵੀ ਵੇਖ ਲਿਆ ਕਰ।
ਤੁਹਾਨੂੰ ਵਧਾਈਆਂ ਭਾਬੀ ਜੀ।
ਐਕਟਿਵਾ ਮੇਰੀ ਖਰਾਬ ਹੋ ਗਈ, ਹਾਰ ਕੇ ਆਟੋ ਲੈ ਕੇ ਆਈ ਮੈਂ।
ਤੇ ਤੁਸੀਂ ਆਪਣੀ ਇਹਦਾ ਫੋਨ ਲਾ ਲੈਂਦੇ ਸਿਮਰਤ ਦੇ ਫੋਨ ਤੇ।
ਵੀ ਉਹਦੇ ਫੋਨ ਤੇ ਵੀ ਕੀਤਾ ਆ, ਮੈਨੂੰ ਲੱਗਦਾ ਸਾਇਲੈਂਟ ਤੇ ਲੱਗਾ ਵਾ। ਤੂੰ ਹੀ ਇੱਥੇ ਲੁੱਡੀਆਂ ਪਾਉਣ ਡਏ ਜੇ। ਹੈ ਕੀ ਹਾਲ ਆ ਜੀ?
ਹਾਂਜੀ, ਠੀਕ ਠੀਕ ਹੈ ਜੀ।
ਠੀਕ ਹੈ ਜੀ।
ਬੈਠੋ, ਆ ਜਾਓ।
ਲਿਆ ਮੈਂ ਵੀ ਤੇ ਵੇਖਾਂ ਕਿਹਦੇ ਵਰਗਾ ਵਾ। ਨੀ ਮੇਰਾ ਗੁੱਗੂ ਜਿਹਾ ਤੇ ਸੋਹਣਾ ਹੀ ਬੜਾ ਵਾ, ਮੇਰਾ ਪੁੱਤ ਨੀ ਗੁੱਗੂ ਕਿਤੇ ਨੀ।
ਭਾਬੀ। ਹੈਲੋ ਭਾਬੀ ਜੀ।
ਕੀ ਹੋ ਗਿਆ ਵੇ ਤੈਨੂੰ?
ਧਿਆਨ ਨਾਲ ਚੁੱਕੋ।
ਤੇਰੀ ਕਿਉਂ ਜਾਨ ਨਿਕਲਣ ਡਈ ਆ?
ਲੈ, ਉਹ ਜਾਨ ਹੀ ਮੇਰੀ ਇਹ ਆ।
ਮੇਰਾ ਵੀ ਕੁਝ ਲੱਗਦਾ ਵਾ। ਮੈਂ ਵੀ ਦੋ ਨਿਆਣੇ ਪਾਲੇ ਆ, ਤੇਰਾ ਆਲੋ ਕਰ ਨਹੀਂ ਹੋਇਆ। ਚੰਗਾ ਤੂੰ ਲੁੱਡੀਆਂ ਪਾ, ਫੋਨ ਤੂੰ ਕਿਸੇ ਦਾ ਸੁਣਨਾ ਨਹੀਂ ਹੁੰਦਾ।
ਚਲੋ ਭਾਬੀ ਗੁੱਸਾ ਛੱਡੋ ਹੁਣ, ਤੁਸੀਂ ਆ ਗਏ ਜੇ ਨਾ।
ਮੈਂ ਵੀ ਹੁਣੇ ਪਿਆਰ ਕਰਨ ਲੱਗੀ ਸੀ ਤਾਂ ਕਰਨ ਹੀ ਨਹੀਂ ਦਿੱਤਾ।
ਲੈ ਤੂੰ ਜਿੰਨਾ ਮਰਜ਼ੀ ਪਿਆਰ ਕਰ, ਇਹ ਕਿਹੜੀ ਗੱਲ ਆ? ਕਿਹਨੂੰ ਕਰਨਾ ਸੀ ਪਿਆਰ? ਇਹਨੂੰ ਹੀ ਨਾ। ਤੁਹਾਡਾ ਆਪਣਾ ਆ ਜੀ, ਇਹ ਕਿਹੜਾ ਬਗਾਨਾ ਤੁਹਾਡੇ ਵਾਸਤੇ, ਇੱਕ ਹੀ ਤੇ ਗੱਲ ਆ।
ਹਾਂਜੀ।
ਮੇਰੀ ਗੱਲ ਸੁਣੋ, ਕਾਹਦਾ ਇਹਨਾਂ ਦਾ ਆਪਣਾ, ਸਾਡਾ ਆਪਣਾ।
ਚਲੋ ਉਹ ਤੇ ਤੁਸੀਂ ਭਾਬੀ ਨਾਲ ਜਿੱਦ ਨਾ ਕਰੋ।
ਚੱਲ ਵੇ, ਘਰ ਆਏ ਮਹਿਮਾਨ ਨੂੰ ਏਦਾਂ ਨਹੀਂ ਕਹੀਦਾ, ਉਹ ਵੀ ਆਪਣੀ ਆ। ਮੇਰੀ ਗੱਲ ਸੁਣ ਸਿਮਰਤ, ਦੋ ਸੂਟ ਲੈ ਕੇ ਆਈ ਮੈਂ ਕਾਕੇ ਦੇ, ਚੰਗਾ? ਤੇ ਬਾਕੀ ਬਾਅਦ ਚ ਮੈਂ ਕਿਹਾ ਖਾਲੀ ਹੱਥ ਕੀ ਜਾਣਾ ਵਾ, ਇਹਨੂੰ ਪਾ ਕੇ ਵੇਖ ਲਈ ਚੰਗਾ। ਛੋਟੇ ਛੋਟੇ ਲਿਆਈ ਮੈਂ ਨਾਪ।
ਕੋਈ ਗੱਲ ਨਹੀਂ ਭਾਬੀ, ਪਾ ਕੇ ਵੇਖ ਲੈਣ।
ਸਿਮਰਨ, ਸੌਰੀ, ਮੈਨੂੰ ਪਤਾ ਨਹੀਂ ਸੀ।
ਹਾਂਜੀ।
ਮੈਂ ਫੇਰ ਆਵਾਂਗੀ ਤਾਂ ਗਿਫਟਸ ਲੈ ਕੇ ਆਵਾਂਗੀ ਤੁਹਾਡੇ ਲਈ।
ਉਹ ਬਹਿ ਜਾਓ ਜੀ, ਮੂੰਹ ਮਿੱਠਾ ਕਰਕੇ ਜੋ ਕਰਾਇਆ ਕਿ ਨਹੀਂ ਮੂੰਹ ਮਿੱਠਾ?
ਅਹ ਨਹੀਂ ਅਜੇ ਨਹੀਂ, ਮੰਮੀ ਗਏ।
ਆ ਜਾ ਭੈਣ ਜੀ, ਆਓ ਭੈਣ ਜੀ ਆਓ, ਆ ਜਾਓ, ਮਾਮੀ ਆਈ ਆ, ਉਹ ਮਿੱਠਾ ਖਾਓ, ਨਾਲੇ ਕੁੜੀ ਆਈ ਆ।
ਆ ਤੇ ਕਰਾਓ, ਮੇਰਾ ਤੇ ਕਰਾਓ ਨਾਲ।
ਹਾਂ, ਮੈਂ ਮੂੰਹ ਮਿੱਠੇ ਦੇ ਇੰਤਜ਼ਾਮ ਕਰਨ ਲਈ ਮੈਂ ਇੰਨੀ ਕਿਰਪਾ ਨਹੀਂ ਕੀਤੀ।
ਮਾਮੀ ਨੇ
ਮਾਮੀ ਹੋਈ ਫੇਰ ਤੇ ਦੱਸ ਇਹ ਕਾਹਦੀ ਖੇਚਲ ਭੈਣ ਜੀ?
ਇਹ ਕਾਹਦੀ ਖੇਚਲ ਹੈ ਮਾਸੀ ਜੀ, ਇਹ ਤੇ ਫਰਜ਼ ਬਣਦਾ ਵਾ। ਇਹ ਤੇ ਅਜੇ ਝੁੰਗਾ ਜਿਹਾ ਹੀ ਲਿਆਂਦਾ ਵਾ, ਕੱਪੜਾ ਲੀੜਾ ਤੇ ਅਜੇ ਬਣਾ ਕੇ ਲਿਆਵਾਂਗੇ, ਤਾਈ ਜੀ ਦੇ ਨਾਲ ਹੀ ਆਵਾਂਗੀ ਮੈਂ ਵੀ।
ਕੋਈ ਗੱਲ ਨਹੀਂ, ਜੇ ਟਾਈਮ ਆਇਆ ਵਾ ਤੇ ਮਾਮਿਆਂ ਨੇ ਵੀ ਖੁਸ਼ੀਆਂ ਕਰਨੀਆਂ ਹੀ ਆ, ਤੇਰੇ ਮਾਮੀ ਮੂੰਹ ਮਿੱਠਾ ਕਰੇ।
ਆ ਲਓ ਜੀ, ਤੁਸੀਂ ਖਾਓ ਪਹਿਲੇ, ਮੇਰੇ ਤੋਂ ਵੱਧ ਚਾਅ ਤੇ ਤੁਹਾਨੂੰ ਹੋਣਾ ਵਾ। ਆ ਲਓ।
ਚਾਹ ਤਾਂ ਬੜਾ ਹੀ। ਹਾਂਜੀ।
ਹਾਂਜੀ ਹਾਂਜੀ, ਖਾਓ ਫਿਰ।
ਮੂੰਹ ਮਿੱਠਾ ਹੀ ਕਰ ਲਓ ਫਿਰ।
ਕਰ ਲਓ ਤੁਸੀਂ, ਮੈਂ ਸਵੇਰ ਦਾ ਮੂੰਹ ਮਿੱਠਾ ਕਰਨ ਡਿਆ।
ਸੇਵਕ ਦਾ ਫੇਵਰੇਟ ਹੈ।
ਅੱਛਾ ਜੀ।
ਹਾਂ।
ਹਾਂ।
ਚਲੋ ਤੁਸੀਂ ਲੈ ਲਓ, ਕੋਈ ਨਹੀਂ।
ਐ ਸਿਮਰਤ, ਆ ਵੇਖ ਲਾ, ਤੈਨੂੰ ਪਤਾ ਵਾ ਸੇਵਕ ਨੂੰ ਕੀ ਪਸੰਦ ਹੈ ਜ਼ਿਆਦਾ? ਵੇਖ ਲਾ, ਦਫ਼ਤਰ ਦੇ ਬੰਦੇ ਤੇਰੇ ਤੋਂ ਵੀ ਵੱਧ ਧਿਆਨ ਰੱਖਦੇ ਸੇਵਕ ਦਾ।
ਭਾਬੀ, ਗੁਲਾਬ ਜਾਮਨ ਨੂੰ ਨਹੀਂ ਪਸੰਦ, ਬਰਫੀ ਖਾਣਾ ਮੈਂ।
ਵੇ ਤੂੰ ਬੜਾ ਗਿਰਗਟ ਵਾਂਗੂ ਰੰਗ ਬਦਲਦਾ ਵਾ।
ਪੁੱਛੋ ਇੱਧਰ, ਦੱਸੋ।
ਸ਼ਮੀ ਪੂਰਾ ਲੈ।
ਨਹੀਂ ਮਾਸੀ ਜੀ, ਬਸ ਬਹੁਤ ਹੈ, ਇੰਨਾ ਮਿੱਠਾ ਨਾ ਮਨਾ ਕੀਤਾ ਡਾਕਟਰ ਨੇ।
ਭਾਬੀ ਜੀ, ਕੀ ਕਿਹਾ ਜੀ ਉਹਨੇ? ਗਿਰਗਿਟ? ਵਾਕਈ ਸਹੀ ਗੱਲ ਹੈ, ਦੁਨੀਆ ਰੰਗ ਬਦਲ ਲੈਂਦੀ ਹੈ ਤੇ ਚੁਆਇਸ ਵੀ ਬਦਲ ਹੀ ਲੈਂਦੀ ਹੈ। ਖਾ ਲਓ ਥੋੜਾ ਜਿਹਾ, ਨਹੀਂ ਫਰਕ ਪੈਂਦਾ ਕੁਝ।
ਸਿਮਰਤ, ਹੁਣ ਨਾ ਆਪਣਾ ਧਿਆਨ ਰੱਖੀ ਚੰਗਾ, ਸਰੀਰ ਕੱਚਾ ਹੁੰਦਾ ਈ। ਵੈਸੇ ਤੇ ਤਾਈ ਜੀ ਨੇ ਤੈਨੂੰ ਸਮਝਾ ਹੀ ਦਿੱਤਾ ਹੋਣਾ ਵਾ, ਮਾਸੀ ਜੀ ਵੀ ਬਥੇਰੇ ਸਿਆਣੇ ਆ। ਕਿਉਂ ਮਾਸੀ ਜੀ?
ਹਾਂਜੀ ਭਾਬੀ।
ਕੋਈ ਗੱਲ ਨਹੀਂ, ਭਰਜਾਈ ਨੇ ਵੀ ਆਪਣੇ ਫਰਜ਼ ਅਦਾ ਕਰਨੇ ਹੀ ਆ, ਸਮਝਾ ਕੇ ਕੁਛ ਨਾ ਕੁਛ।
ਚਲੋ ਬਹੁਤ ਖੁਸ਼ੀ ਹੋਈ ਆ ਸੁਣ ਕੇ ਵੀ ਰੱਬ ਨੇ ਪੁੱਤ ਦਿੱਤਾ ਵਾ। ਵੈਸੇ ਅੱਜ ਮੈਂ ਤੁਹਾਨੂੰ ਦੱਸਣ ਲੱਗੀ ਸਾਰਿਆਂ ਸਾਹਮਣੇ, ਮੇਰੇ ਦਿਲ 'ਚ ਨਾ ਇੱਕ ਡਾਊਟ ਜਿਹਾ ਸੀ ਕਿ ਪਿੰਡ ਦੀ ਕੁੜੀ ਸੇਵਕ ਵਿਆਹ ਤੇ ਲਿਆਇਆ ਵਾ, ਪਤਾ ਨਹੀਂ ਸਹੀ ਤਰ੍ਹਾਂ ਰੱਖੇਗਾ ਕਿ ਨਹੀਂ। ਪਰ ਅੱਜ ਮੈਨੂੰ ਪੱਕਾ ਯਕੀਨ ਹੋ ਗਿਆ ਕਿ ਦੋਵਾਂ ਜੀਆਂ ਦਾ ਬਹੁਤ ਪਿਆਰ ਆ। ਨਾਲੇ ਆ ਜਿਹੜਾ ਬੱਚਾ ਆ ਗਿਆ ਨਾ ਹੁਣ, ਇਹਨੇ ਇਹਨਾਂ ਦਾ ਰਿਸ਼ਤਾ ਹੋਰ ਵੀ ਮਜ਼ਬੂਤ ਕਰ ਦੇਣਾ ਵਾ। ਨਹੀਂ ਤੇ ਤੁਹਾਨੂੰ ਪਤਾ ਵਾ ਆਲੇ ਦੁਆਲੇ ਲੋਕ ਇਦਾਂ ਦੇ ਹੁੰਦੇ ਆ ਵੀ ਜਰਾ ਕੁ ਉਧਰੋਂ ਕੰਮ ਖਰਾਬ ਹੋਇਆ ਤੇ ਇੱਧਰ ਕਾਂਟੀ ਪਾਈ ਨਹੀਂ। ਤੇ ਅੱਜ ਕੱਲ ਦੁਨੀਆ ਤੇ ਹੋਰ ਹੋਣ ਕੀ ਡਿਆ ਵਾ, ਏਦਾਂ ਤੇ ਲੋਕ ਲੁੱਡੀਆਂ ਪਾਉਂਦੇ ਨੇ।
ਭਾਬੀ, ਐਗਰੀ ਹੈ ਤੇਰੀ ਆਹ ਗੱਲ ਨਾ ਮੈਂ। ਮਾੜੀ ਜੀ ਅਗਲੇ ਬੰਦੇ ਦੀ ਮਜਬੂਰੀ ਵੇਖ ਲੈਂਦੇ ਆ ਤੇ ਗਾਂਟੀਆਂ ਪਾਉਣੀਆਂ ਸ਼ੁਰੂ ਕਰ ਦਿੰਦੇ ਆ, ਤੇ ਬਾਅਦ ਵਿੱਚ ਜਦੋਂ ਕੋਈ ਫੈਸਲਾ ਲੈਂਦੇ ਆ ਤਾਂ ਉਹ ਬੰਦੇ ਨੂੰ ਪੁੱਛਦੇ ਤੱਕ ਨਹੀਂ ਆ।
ਵੀ ਤੇਰੀਆਂ ਤੇ ਸਾਰੀਆਂ ਗੱਲਾਂ ਨਾਲ ਐਗਰੀ ਆ ਪ੍ਰਾਹੁਣਿਆ ਮੈਂ।
ਲੈ ਦੱਸ।
ਇੱਕ ਕਹਾਵਤ ਸੁਣੀ ਜੀ ਭਾਬੀ ਜੀ ਤੁਸੀਂ?
ਕਿਹੜੀ ਹਰਪ੍ਰੀਤ?
ਖੋਤੀ ਮੁੜ ਤੁੜ ਕੇ ਨਾ ਆਪਣੀ ਬੁੱਢ ਥੱਲੇ ਹੀ ਆਉਂਦੀ ਹੈ, ਤੇ ਜਾਂ ਫਿਰ ਕੋਈ ਜਿੱਥੇ ਮਰਜ਼ੀ ਘੁੰਮਣ ਚੱਲ ਜੇ, ਜਿਹੜੇ ਮਰਜ਼ੀ ਸ਼ਹਿਰ 'ਚ ਚੱਲ ਜੇ, ਜਿਹੜੇ ਮਰਜ਼ੀ ਕੋਨੇ ਤੇ ਚੱਲ ਜੇ, ਤੇ ਆਉਣਾ ਉਹਨੇ ਆਪਣੇ ਹੀ ਖੁੱਡ 'ਚ ਹੁੰਦਾ ਜੇ, ਉੱਥੇ ਹੀ ਆਰਾਮ ਮਿਲਦਾ ਜੇ ਉਹਨੂੰ।
ਹਰਪ੍ਰੀਤ ਕਿਸੇ ਵੇਲੇ ਖੋਤੀ ਪਤਾ ਕੀ ਕਰਦੀ ਆ, ਬੋਹੜ ਥੱਲੇ ਆਉਂਦੇ ਆਉਂਦੇ ਆ ਨਾ, ਉਹਨੂੰ ਜੇ ਪਿੱਛੇ ਪਿੱਪਲ ਹੀ ਚੰਗਾ ਲੱਗ ਜੇ ਨਾ ਤੇ ਉਹਦੇ ਥੱਲੇ ਖਲੋ ਜਾਂਦੀ ਹੈ। ਇਹ ਜ਼ਰੂਰੀ ਨਹੀਂ ਆ ਕਿ ਉਹਨੇ ਬੋਹੜ ਥੱਲੇ ਹੀ ਆਉਣਾ ਵਾ, ਜੇ ਪਿੱਪਲ ਚੰਗਾ ਹੋਵੇ ਨਾ, ਉਹਦੀ ਛਾਂ ਮਿਲ ਜੇ ਤੇ ਅੱਜ ਕੱਲ ਖੋਤੀ ਉਹਦੇ ਥੱਲੇ ਵੀ ਖਲੋ ਜਾਂਦੀ।
ਓਹੋ ਬੱਲੇ ਭਾਬੀ, ਅੱਜ ਤੇ ਅੱਤ ਕਰਾਈ ਜਾਨੀ ਆ।
ਚਲੋ ਆ ਵੀ ਗੱਲ ਮੰਨ ਲੈਂਦੇ ਆ ਤੁਹਾਡੀ, ਪਰ ਨਾ ਘਰ ਦੀ ਰੋਜ਼ ਰੋਟੀ ਖਾਧੀ ਨਹੀਂ ਜਾਂਦੀ, ਬਾਹਰ ਦੇ ਬਟਨ ਨਾਨ ਵਧੀਆ ਚੀਜ਼ਾਂ ਖਾਣ ਲਈ ਘਰੋਂ ਬਾਹਰ ਜਾਣਾ ਹੀ ਪੈਂਦਾ ਭਾਬੀ ਜੀ, ਸਮਝ ਗਏ ਨਾ?
ਹਰਪ੍ਰੀਤ, ਜਿੰਨੀਆਂ ਮਰਜ਼ੀ ਬੰਦਾ ਬਾਹਰ ਦੀਆਂ ਚੀਜ਼ਾਂ ਖਾ ਲੇ, ਵਿੱਚੇ ਮੈਂ ਐਂਡ ਤੇ ਜਿਹੜੀ ਘਰ ਦੀ ਮਸਰਾਂ ਦੀ ਦਾਲ ਆ ਨਾ ਤੇ ਫੁਲਕਾ ਵਾ ਤੇ ਨਾਲ ਚਾਰ, ਉਹਦੇ ਨਾਲ ਦੀ ਰੀਸ ਹੀ ਨਹੀਂ ਕੋਈ।
ਭਾਬੀ ਵੱਡਿਆਂ ਦੇ ਪੈਰ ਛੂਹ ਲਈਦੇ ਜਿੱਦਾਂ ਭਾਬੀਆਂ ਦੇ।
ਵੇ ਸ਼ੂਲਾ, ਮੈਂ ਤਾਂ ਕਦੋਂ ਦੀ ਢੀਕਦੀ ਤੈਨੂੰ।
ਤੂੰ ਤੇ ਭਾਬੀ ਅੱਤ ਕਰਾਈ ਜਾਨੀ ਆ।
ਜਿੰਦਾ ਰਹਿ।
ਚਲੋ ਗੱਲ ਤਾਂ ਤੁਸੀਂ ਸਹੀ ਕਹੀ, ਸਿਆਣੇ ਜੇ ਨਾ। ਤੁਹਾਨੂੰ ਪਤਾ ਉਹ ਜਿਹੜੀ ਸੂਈ ਹੈ ਨਾ, ਉਹ ਘੁੰਮੀ ਜਾਂਦੀ ਘੁੰਮੀ ਜਾਂਦੀ ਕਿੱਥੇ ਅੜ ਜਾਣੀ, ਤੁਹਾਨੂੰ ਥੋੜੀ ਪਤਾ। ਕਿਉਂ ਸੇਵਾ?
ਤੇ ਜਦੋਂ ਸੂਈ ਦਾ ਸੈੱਲ ਬਦਲਦੀ ਏ ਘੁੰਮਦੀ ਤੇ ਫੇਰ ਹੀ ਆ।
ਅੱਛਾ ਚਲੋ ਤੁਸੀਂ ਕਰੋ ਗੱਲਾਂ, ਮੈਂ ਚੱਲਦੀ ਹਾਂ, ਫਿਰ ਮਿਲਦੇ ਹਾਂ।
ਬਹਿ ਜਾਓ, ਮ, ਚਾਹ ਪਾਣੀ ਪੀ।
ਜਾਂਦੇ ਕੰਮ ਹੋਣਾ ਉਹਨਾਂ ਨੂੰ ਕੋਈ।
ਨਹੀਂ, ਚਾਹ ਪਾਣੀ ਪੀ ਕੇ ਜਾਇਓ ਤੁਸੀਂ। ਚਾਹ ਨਹੀਂ ਫੜਾਵਾਂ ਮੰਮੀ ਚਾਹ?
ਕੋਈ ਨੀ, ਉਹ ਚਾਹ ਪੀਂਦੀ ਨਹੀਂ ਆ ਮੇਰੇ ਖਿਆਲ ਨਾਲ, ਮੈਂ ਨਾ ਆਫਿਸ 'ਚ ਵੇਖਿਆ।
ਫੜੋ ਹਰਪ੍ਰੀਤ, ਚਾਹ ਫੜੋ, ਠੰਡੀ ਹੋ ਗਈ, ਫੜੋ।
ਚਾਹ ਪੀਂਦੇ ਨਹੀਂ?
ਸੇਵਕ ਨੇ ਕੀ ਕਿਹਾ ਆਂਟੀ ਜੀ? ਮੈਂ ਚਾਹ ਨਹੀਂ ਪੀਂਦੀ।
ਚਲੋ ਬੈਠੋ, ਮੈਂ ਕੌਫੀ ਬਣਾ ਕੇ ਲਿਆਨੀ ਆ।
ਜਾਣ ਦੋ, ਕੰਮ ਹੋਣਾ ਅਗਲੀ ਨੂੰ, ਐਵੇਂ ਨਹੀਂ ਰੋਕੀ ਜਾਏ ਤਾਂ ਜ਼ਬਰਦਸਤੀ।
ਹਾਂ ਚਲੋ ਮੈਂ ਫੇਰ ਆਉਂਗੀ, ਬੇਬੀ ਲਈ ਗਿਫਟਸ ਲੈ ਕੇ ਆਵਾਂਗੀ। ਚੰਗਾ ਸੇਵਕ, ਬਾਏ। ਅੱਛਾ ਸਿਮਰਤ, ਧਿਆਨ ਰੱਖੀ ਆਪਣਾ, ਠੀਕ ਹੈ?
ਹਾਂਜੀ ਦੀਦੀ।
ਲੈ ਹਰਪ੍ਰੀਤ, ਤੁਹਾਡਾ ਸ਼ਹਿਰ ਹੀ ਦਾ ਨਾ ਆ ਮਿਲਣ ਦਾ ਸਟਾਈਲ ਬੜਾ ਵਧੀਆ ਈ, ਉਹੋ ਜਿਹਾ ਹੀ ਬੰਦਿਆਂ ਨੂੰ ਤੇ ਉਹੋ ਜਿਹੇ ਜਨਾਨੀਆਂ ਨੂੰ ਅੱਤ ਕਰਾਈ ਜੰਨੀ ਹੈ।
ਚੰਗਾ ਫਿਰ ਧੰਨ। ਕੋਈ ਨਹੀਂ। ਗੱਲ ਕਹਾਂ ਭਾਬੀ ਜੀ, ਛੱਪੜ ਦਾ ਡੱਡੂ ਨਾ ਜਦੋਂ ਮੀਂਹ ਆਂਦਾ ਨਾ, ਭੱਜ ਭੱਜ ਕੇ ਬਾਹਰ ਮੀਂਹ 'ਚ ਬੜਾ ਨਹਾਉਂਦਾ ਜੇ, ਬੜੀਆਂ ਉਹ ਵੀ ਲੁੱਡੀਆਂ ਪਾਉਂਦਾ ਜੇ, ਤੇ ਐਂਡ ਨਾ ਜਾਂਦਾ ਉਹ ਛੱਪੜ 'ਚ ਜੇ।
ਆਹ ਕੀ ਕਹਿ ਕੇ ਚਲ ਗਈ ਆ? ਦੱਸ, ਇਹਨੂੰ ਮੈਂ ਪਿੰਡ ਦੀ ਲੱਗਦੀ ਕਿ ਮੈਨੂੰ ਦੀਨ ਦੁਨੀਆ ਦਾ ਨਹੀਂ ਪਤਾ?
ਹੂੰ। ਭਾਬੀ
ਇਹਦੇ ਵਰਗੀਆਂ ਮੈਂ ਸੌ ਚਾਰ ਦੀ ਦਿਹਾੜੀ ਦੀਆਂ।
ਉਹਨੇ ਭਲਾ ਕੀ ਕਿਹਾ?
ਕੀ ਕਿਹਾ?
ਡੱਡੂ ਕਿਹਨੂੰ ਕਿਹਾ ਭਲਾ?
ਤੈਨੂੰ ਕਹਿ ਗਈ ਜਾਪਦਾ।
ਮੈਨੂੰ ਨਹੀਂ ਕਿਹਾ, ਤੁਹਾਨੂੰ ਕਿਹਾ। ਪਿੰਡ ਦੀ ਬੁੱਢੀ ਪਿੰਡ ਦੀ ਰਹਿੰਦੀ ਆ, ਮਤਲਬ ਇਹ ਆ ਭਾਵੇਂ ਜਿੰਨੀ ਮਰਜ਼ੀ ਸ਼ਹਿਰ ਚ ਆ ਜੇ।
ਮੇਰੀ ਗੱਲ ਸੁਣ, ਤੂੰ ਆ ਕਿੱਦਾਂ ਦੇ ਦਫ਼ਤਰਾਂ 'ਚ ਕੰਮ ਕਰਨ ਡਿਆ ਜਿੱਥੇ ਇਹੋ ਜਿਹੀ ਦੁਨੀਆ ਰਹਿਣ ਡਈ ਆ?
ਮੈਂ ਕਰਦਾ ਨਹੀਂ ਹੁਣ, ਮੈਂ ਦਫ਼ਤਰ ਹੀ ਬਦਲ ਲਿਆ, ਇਸੇ ਕਰਕੇ ਦਫ਼ਤਰ ਬਦਲ ਲਿਆ।
ਚਲੋ ਭਾਬੀ, ਬਸ ਕਰ ਦੋ।
ਪਹਿਲੇ ਤੇਰੀਆਂ ਸਾਂਝਾਂ ਵੀ ਬੜੀਆਂ ਸੀ, ਹੁਣ ਤੂੰ ਸਭ ਕੁਝ ਬਦਲੀ ਜਾਣ ਡਿਆ।
ਭਾਬੀ, ਤੁਹਾਨੂੰ ਮੈਂ ਉਦਣ ਵੀ ਸਾਰੀ ਗੱਲ ਸਮਝਾਈ ਨਾ, ਤੁਸੀਂ ਕਿਉਂ ਦਹਿ ਪੈਂਦੇ ਜੇ ਖਿਜਣ? ਕੋਈ ਗੱਲ ਨਹੀਂ,
ਸਿਮਰਤ, ਤੈਨੂੰ ਨਹੀਂ ਪਤਾ, ਮੈਨੂੰ ਸਾਰਾ ਪਤਾ ਲੱਗਦਾ ਵਾ।
ਕੋਈ ਗੱਲ ਨਹੀਂ ਭਾਬੀ, ਮੈਨੂੰ ਵੀ ਪਤਾ ਵਾ। ਮੈਨੂੰ ਬਸ ਇਹਨਾਂ ਨਾਲ ਮਤਲਬ ਹੈ, ਮੈਨੂੰ ਕਿਸੇ ਨਾਲ ਕੋਈ ਮਤਲਬ ਨਹੀਂ ਭਾਬੀ।
ਤੇਰੇ ਤੋਂ ਜ਼ਿਆਦਾ ਸਿਆਣੀ ਆ ਮੈਂ, ਚੰਗਾ ਨਿਆਣੀ ਨਹੀਂ ਹੈਗੀ, ਮੈਨੂੰ ਪਤਾ ਉਹਦਾ ਧਿਆਨ ਕਿੱਦਾਂ ਰੱਖਣਾ ਵਾ। ਮੇਰੀ ਗੱਲ ਸੁਣ ਵੇ, ਇਹੋ ਜਿਹੇ ਯਾਰ ਦੋਸਤ ਨਾ ਬਣਾਇਆ ਕਰ, ਮੁੰਡੇ ਤੇ ਨਾਲ ਹੀ ਕੁੜੀਆਂ ਆ, ਮੈਨੂੰ ਨਹੀਂ ਚੰਗੀ ਲੱਗਦੀ। ਕਿੱਦਾਂ ਕਾਕਾ ਵੀ ਉਹਨੂੰ ਫੜਾਇਆ ਵਾ, ਆ ਕਿਸੇ ਦਾ ਕੋਈ ਦੀਨ ਧਰਮ ਆ? ਆਪਾਂ ਤੇ ਆਪਣੇ ਹੋਏ, ਤਾਈ ਜੀ ਹੋਏ, ਮੈਂ ਹੋਈ, ਕੋਈ ਹੋਰ ਹੋਇਆ ਸਾਡਾ ਹੈ। ਤੇ ਤੁਸੀਂ ਸਵਾ ਮਹੀਨਾ ਹੋਇਆ ਨਹੀਂ ਤੇ ਪਹਿਲੇ ਕਾਕਾ ਨੂੰ ਚੁਕਾਇਆ ਗੋਦੀ 'ਚ, ਕਿਸੇ ਨੇ ਕੋਈ ਧਾਗਾ ਤੀਰ ਪਾਇਆ ਹੋਵੇ ਫੇਰ।
ਮੇਰੀ ਗੱਲ ਸੁਣ, ਕਰੋ ਗੱਲ ਹੁਣ।
ਚੰਗੇ ਭਲੇ ਸਿਆਣੇ ਜੇ।
ਨਹੀਂ, ਕਰੋ ਗੱਲ ਹੁਣ, ਜਦੋਂ ਮੈਂ ਮਨਾ ਕਰਨ ਡਿਆ। ਨਾਲੇ ਭਾਬੀ, ਮੈਂ ਇੱਕ ਗੱਲ ਹੋਰ, ਸਭ ਕੁਝ ਚੇਂਜ ਹੋ ਗਿਆ, ਸਾਰਾ ਕੁਝ ਛੱਡਤਾ, ਦਫ਼ਤਰ ਮੈਂ ਨਹੀਂ ਜਾਇਆ ਕਰਨਾ ਹੁਣ। ਬਸ ਦੱਸਾਂ ਕਿੱਥੇ ਰਿਹਾ ਕਰਨਾ? ਮੈਂ ਆਪਣੇ ਘਰ ਰਿਹਾ ਕਰਨਾ, ਸਿਮਰਤ ਕੋਲ ਤੇ ਆਪਣੇ ਮੁੰਡੇ ਕੋਲ, ਬਸ।